ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ ਵੀਰ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਹਾਂਜੀ, ਸਾਹਿਬ ਚੜ੍ਹਦੀ ਕਲਾ। ਸੰਦੀਪ ਜੀ, welcome ਤੁਹਾਡਾ, ਜੀ ਆਇਆਂ ਨੂੰ, ਧੰਨਵਾਦ ਤੁਹਾਡਾ ਬਹੁਤ ਬਹੁਤ, ਜੀ ਆਇਆਂ ਨੂੰ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ, ਸਭ ਕਿਰਪਾ ਜੀ, ਸਭ ਗੁਰੂ ਰਾਮਦਾਸ ਦੀ ਕਿਰਪਾ ਸੰਦੀਪ ਜੀ।
ਹੋਰ ਸੁਣਾਓ ਜੀ? ਚਲੋ ਚਲੋ, ਤੇ ਮਾਲ ਵੇਚ ਗਿਆ ਫਿਰ?
ਹਾਂਜੀ ਸ ਹਾਂ ਸੰਦੀਪ ਜੀ, ਮਾਲ ਤੇ ਉਦਣ ਸਕਿੰਟਾਂ 'ਚ ਵਿਕਿਆ ਤੇ ਮਿੰਟ ਵੀ ਬੜੀ ਦੂਰ ਦੀ ਗੱਲ, ਸਕਿੰਟਾਂ ਤੇ ਜੀ ਵਿਕ ਗਿਆ ਮਾਲ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ, ਤੇ ਬਾਅਦ 'ਚ ਇੱਕ ਗੇੜਾ ਫੇਰ ਲਿਆਂਦਾ ਉਦਣ, ਤੁਹਾਡਾ ਫਿਰ ਟਾਈਮ ਨਾ ਲੱਗਾ।
ਹਾਂ ਹਾਂਜੀ ਹਾਂਜੀ ਹਾਂਜੀ
ਹਾਂਜੀ, ਤੇ ਇੱਕ ਗੇੜਾ ਬਾਅਦ 'ਚ ਵਿਕਿਆ ਤੇ ਇਹ ਫਿਰ ਤੀਜਾ ਗੇੜਾ ਬਾਅਦ 'ਚ ਆ ਗਿਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਹੋਰ ਸੁਣਾਓ?
ਤੇ ਆਪਣੇ ਸੰਦੀਪ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਦੋ ਬੇਨਤੀਆਂ ਪਹਿਲਾਂ ਵਾਲੀਆਂ ਹੀ ਕਰ ਲਈਏ।
ਹਾਂ- ਹਾਂਜੀ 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 ਹਾਂਜੀ
ਹਾਂਜੀ, ਇੱਕ ਤੇ ਸੰਦੀਪ ਜੀ ਆਪਣੇ ਪਿਛਲੀ ਵੀਡੀਓ ਵੇਖ ਕੇ ਜਿਹੜੇ ਮੇਰੇ ਵੀਰਾਂ ਨੇ ਭੈਣਾਂ ਨੇ ਕਮੈਂਟ ਕੀਤੇ, ਫੋਨ ਕੀਤੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ ਧੰਨਵਾਦ ਧੰਨਵਾਦ, ਬਿਲਕੁਲ ਬਿਲਕੁਲ ਜੀ।
ਹਾਂਜੀ, ਤੇ ਦੂਸਰਾ ਸੰਦੀਪ ਜੀ, ਦੂਸਰੀ ਬੇਨਤੀ ਆਪਣੀ ਹਰ ਵਾਰੀ ਇਹੋ ਹੀ ਹੁੰਦੀ ਆ ਕਿ ਆਪਣਾ ਰੇਟ ਜਿਹੜਾ ਉਹ ਫਿਕਸ ਹੁੰਦਾ, ਤੇ ਮੇਰੇ ਵੀਰ ਉਹੋ ਹੀ ਫੋਨ ਕਰਨ ਜਿਨ੍ਹਾਂ ਨੇ ਰੇਟ ਭਰਨਾ ਹੁੰਦਾ, ਕਿਉਂਕਿ ਫਿਕਸ ਰੇਟ ਦੇ ਵਿੱਚ ਨਾ ਬੜਾ ਆਨੰਦ ਆਉਂਦਾ ਮਾਲ ਵੇਚਣ ਦਾ।
ਫਿਕਸ ਫਿਕਸ ਹੁੰਦਾ, ਠੀਕ ਹੈ। ਬਿਲਕੁਲ ਬਿਲਕੁਲ ਜੀ, ਬਿਲਕੁਲ। ਆਂਦਾ ਆਂਦਾ ਜੀ, ਆਂਦਾ, ਬਿਲਕੁਲ ਸਹੀ ਹੈ।
ਹਾਂਜੀ, ਤੇ ਆਪਣਾ ਬਹੁਤ ਆਨੰਦ ਆਉਂਦਾ ਫਿਕਸ ਰੇਟ ਦੇ ਵਿੱਚ, ਤੇ ਆਪਣਾ ਰੇਟ ਜਿਹੜਾ ਫਿਕਸ ਹੁੰਦਾ।
ਚਲੋ ਚਲੋ ਜੀ।
ਤੇ ਤੀਸਰੀ ਬੇਨਤੀ ਇਹ ਆ ਜੀ, ਹਰ ਵਾਰੀ ਆਪਾਂ ਇਹੋ ਵਿਚਾਰ ਕਰਦੇ ਕਿ ਆਪਾਂ ਟਾਈਮ ਨਹੀਂ ਕਦੀ ਪਸ਼ੂ ਨੂੰ ਲਾਇਆ ਜੀ।
ਹਾਂਜੀ ਹਾਂਜੀ
ਤੇ ਹੁਣ ਵੀ ਸਵੇਰੇ ਚਾਰ ਵਜੇ ਚਵਾਈ ਸ਼ੁਰੂ ਕੀਤੀ ਸੀ ਤੇ ਲਗਭਗ ਘੰਟਾ ਕੁ ਲੱਗ ਜਾਂਦਾ ਪੰਜ ਪਸ਼ੂ ਚੋਂਦਿਆਂ, ਤੇ ਹੁਣ ਦੋ ਕੁ ਦੇ ਲਗਭਗ ਟਾਈਮ ਹੈਗਾ।
ਲਾਗੇ ਲਾਗੇ ਜੀ, ਲਾਗੇ ਜਾਂਦੇ।
ਹਾਂਜੀ, ਤੇ ਕੋਈ ਟਾਈਮ ਨਹੀਂ ਆਪਣਾ ਲੱਗਾ ਜੀ, ਨਾ ਸ਼ੁਰੂ ਤੋਂ ਲਾਇਆ ਹੀ ਆ ਜੀ।
ਟਾਈਮ ਹੈਗੇ, ਦੋ ਵੱਜ ਗਏ ਜੀ। ਠੀਕ ਹੈ, ਚਲੋ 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 ਚਲੋ, ਕਰੀ ਸ਼ੁਰੂ, ਦੱਸੋ ਜੀ ਫਿਰ।
ਹਾਂਜੀ ਹਾਂਜੀ, ਕਰੀਏ ਜੀ। ਸੰਦੀਪ ਜੀ, ਇਹ ਝੋਟੀ ਚੌਗੀ ਆ ਦੰਦੀ ਜੀ, ਚੌਕ ਦੇ ਦੰਦ ਭੰਨੇ ਨੇ, ਅਜੇ ਬਰਾਬਰ ਨਹੀਂ ਕੀਤੇ, ਤੇ ਪਹਿਲਾ ਸੂਆ ਜੇ, ਲਗਭਗ ਕੋਈ ਪੰਦਰਾਂ ਕੁ ਦਿਨਾਂ ਦੀ ਸੂਈ ਆ।
ਹਾਂਜੀ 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 ਠੀਕ ਆ।
ਤੇ ਚਮੜੀ ਵੇਖ ਲਓ ਜੀ, ਇਹਦੀ ਚਮੜੀ ਬਿਲਕੁਲ ਐ ਕਾਗਤੀ ਚਮੜੀ ਆ, ਪਤਲੀ।
ਬਿਲਕੁਲ ਜੀ, ਬਿਲਕੁਲ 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 ਜੀ।
ਹਾਂਜੀ, ਤੇ ਕੱਦ ਬਹੁਤ ਵੱਡਾ ਜੀ ਇਹਦਾ, ਕੱਦ ਬਹੁਤ ਵੱਡਾ ਤੇ ਮਤਲਬ ਵੱਡੀਆਂ ਝੋਟੀਆਂ ਚ ਆਉਂਦੀ ਆ ਜੀ।
ਹਾਂਜੀ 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 ਬਿਲਕੁਲ ਜੀ।
ਹਾਂਜੀ, ਤੇ ਬਾਕੀ ਸ਼ਕੀਨੀ ਸ਼ਕਾਨੀ ਪੂਰੀ ਆ ਜੀ।
ਹਾਂਜੀ ਤੇ
ਜੀ ਖੋਲ ਕੇ ਵਿਖਾਉਂਦੇ ਤੁਹਾਨੂੰ ਬਾਹਰ ਨੂੰ।
ਹਾਂ, ਖੋਲੋ ਜੀ, ਖੋਲੋ ਖੋਲੋ।
ਹਾਂਜੀ, ਚੈੱਕ।
ਤੇ ਕਿੰਨਾ ਦੁੱਧ ਆ ਬਾਈ ਜੀ ਇਸ ਟਾਈਮ ਤਿਆਰ ਆ?
ਇਹਦੇ ਕੋਲ ਸੰਦੀਪ ਜੀ ਦੁੱਧ ਚੇਤਾ ਕਰਾ ਦਿਆ ਕਰੋ, ਪਿਛਲੀ ਵਾਰੀ ਗਰਮੀ 'ਚ ਚੇਤਾ ਭੁੱਲ ਗਿਆ ਸੀ।
ਭੁੱਲ ਭੁੱਲ ਜਾਂਦੇ, ਭੁੱਲ ਬਿਲਕੁਲ ਜੀ।
ਇਹਦਾ ਸੰਦੀਪ ਜੀ ਬਾਰਾਂ ਲੀਟਰ ਦੁੱਧ ਤਿਆਰ ਆ ਜੀ ਇਸ ਵੇਲੇ, ਬਾਰਾਂ ਲੀਟਰ ਤਿਆਰ ਆ ਜੀ।
ਬਾਰਾਂ ਕਿਲੋ। ਆ ਜਾਓ ਫਿਰ।
ਵੱਡੀ ਝੋਟੀ ਆ ਸੰਦੀਪ ਜੀ, ਨਿੱਕੀ ਝੋਟੀ ਨਹੀਂ।
ਨਹੀਂ ਨਹੀਂ, ਬਹੁਤ ਵੱਡੀ ਝੋਟੀ ਹੈ ਜੀ। ਤੇ ਪਹਿਲਾ ਸੂਆ ਹੈ ਨਾ ਜੀ?
ਹਾਂਜੀ, ਵੱਡੀ ਝੋਟੀ। ਪਹਿਲਾ ਸੂਆ, ਚਾਰ ਦੰਦ ਜੀ, ਮਤਲਬ ਚੌਕ ਦੇ ਬਰਾਬਰ ਨਹੀਂ ਕੀਤੇ ਜੀ।
ਚਾਰ ਦੰਦ, ਪਹਿਲਾ ਸੂਆ, ਬਿਲਕੁਲ। ਬਹੁਤ ਵੱਡੀ ਝੋਟੀ ਹੈ ਜੀ। ਆਹ ਦੇਖੋ, ਆਹ ਦੇਖੋ ਥਣ ਲੇਵਾ।
ਹਾਂਜੀ ਹਾਂਜੀ
ਬਸ ਠੀਕ ਆ। ਨਹੀਂ ਨਹੀਂ, ਠੀਕ ਠੀਕ ਹੈ ਜੀ।
ਹਾਂਜੀ,
ਆ ਜਾਓ। ਚੁਆਈ ਜੂ ਵਧੀਆ ਵਧੀਆ ਬਾਈ ਜੀ?
ਚਵਾਈ ਬਹੁਤ ਵਧੀਆ ਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਜੀ, ਤੇ ਚਵਾਈ ਬਹੁਤ ਵਧੀਆ ਜੀ,
ਠੀਕ ਆ। ਚਲੋ ਚਲੋ, ਠੀਕ ਹੈ ਜੀ। ਲਓ ਜੀ।
ਤੇ ਬਹੁਤ ਬਣਦੀ ਆ ਜੀ, ਟਾਈਮ ਤੇ ਬਹੁਤ ਬਣਦੀ, ਪੂਰੀ ਬਣਦੀ ਆ ਜੀ।
ਹਾਂਜੀ ਹਾਂਜੀ ਬਿਲਕੁਲ। ਤੇ ਕੱਟਾ ਕੱਟੀ ਜੀ ਮਗਰ ਆ?
ਮਗਰ ਕੱਟਾ ਜੀ।
ਚਲੋ, ਕੱਟਾ ਮਗਰ ਆ ਗਿਆ ਜੀ।
ਹਾਂਜੀ, ਮਗਰ ਕੱਟਾ।
ਤੇ ਬਹੁਤ ਸੋਹਣੀ ਝੋਟੀ ਹੈ, ਵੱਡੀ ਝੋਟੀ ਹੈ ਨਾਲੇ।
ਹਾਂਜੀ
ਤੇ ਆ ਮੇਰਾ ਵੀਰ ਚੈੱਕ ਕਰ ਲਓ ਇੱਕ ਵਾਰੀ ਫਿਰ। ਆਹ ਦੇਖੋ ਥਣ ਲੇਵਾ। ਠੀਕ ਹੈ ਜੀ।
ਹਾਂਜੀ ਸੰਦੀਪ ਜੀ, ਠੰਡੀ ਧੀਰੀ ਆ ਜੀ, ਮਤਲਬ ਹੁਣ ਚੈੱਕ ਕਰਾਓ ਤੁਸੀਂ ਲੇਵਾ ਜੀ, ਮਤਲਬ ਪੂਰਾ ਪਿੱਛੇ ਨੂੰ ਲੇਵਾ ਕੱਢਦੀ ਆ ਜੀ, ਵੱਡੀ ਝੋਟੀ ਆ।
ਹਾਂਜੀ ਬੋਲ। ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂ, ਬੋਲੋ ਜੀ।
ਸੰਦੀਪ ਜੀ, ਮੁੱਲ ਲੈਣ ਦੇਣ ਹੀ ਆਪਾਂ ਕਰੀਦਾ ਜੀ, ਪਹਿਲਾਂ ਵਾਲਾ ਹਿਸਾਬ ਹੀ ਆ।
ਹਾਂਜੀ
ਤੇ ਵੱਡੀ ਝੋਟੀ ਆ ਸੰਦੀਪ ਜੀ, ਬਾਕੀ ਜਾਤ ਪਾਤ ਦੀ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਇਹਦਾ ਸੰਦੀਪ ਜੀ ਇੱਕ ਲੱਖ ਤੀਹ ਹਜ਼ਾਰ ਚੋਂ ਇੱਕ ਹਜ਼ਾਰ ਛੋੜ ਜੀ, ਇੱਕ ਲੱਖ ਉਨੱਤੀ ਹਜ਼ਾਰ ਦੀ ਜੀ।
ਚਲੋ ਇੱਕ ਉਨੱਤੀ ਦੀ। ਚਲੋ ਠੀਕ ਆ, ਠੀਕ ਹੈ ਜੀ।
ਹਾਂਜੀ, ਬਾਕੀ ਸੰਦੀਪ ਜੀ ਐਡੀ ਝੋਟੀ ਨਾ, ਚਲੋ ਮਤਲਬ ਮੁੱਲ ਵੀ ਕਿਸੇ ਚੀਜ਼ ਦਾ ਲੱਗਦਾ, ਐਡੀ ਝੋਟੀ ਨਹੀਂ ਮਿਲਦੀ ਇੰਨਾ ਰੁਪਈਆਂ ਦੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਨਹੀਂ, ਚੰਗੀ ਝੋਟੀ, ਵੱਡੀ ਝੋਟੀ ਹੈ ਜੀ।
ਹਾਂਜੀ, ਤੇ ਬਾਰਾਂ ਲੀਟਰ ਤਿਆਰ ਹੈ ਜੀ ਚੌਗੀ ਝੋਟੀ ਕੋ, ਪਹਿਲਣ ਕੋ ਮਤਲਬ ਬਾਰਾਂ ਲੀਟਰ ਕਹਿ ਲਈਦਾ, ਜਦੋਂ ਮਿਣੀਏ ਫਿਰ ਪਤਾ ਲੱਗਦਾ ਜੀ।
ਠੀਕ ਹੈ ਜੀ। ਚਲੋ ਤੇ ਆਹ ਜੀ
ਹਾਂਜੀ, ਇਹ ਸੰਦੀਪ ਜੀ ਦੂਜਾ ਸੂਆ ਵਾ ਜੀ।
ਦੂਜਾ ਸੂਆ।
ਹਾਂਜੀ, ਇਹ ਸੰਦੀਪ ਜੀ ਦੂਜਾ ਸੂਆ ਤੇ ਇਹਦੇ ਕੋਲ ਨੌ ਲੀਟਰ ਦੁੱਧ ਆ ਜੀ, ਨੌ ਕਿਲੋ।
ਅੱਛਾ, ਨੌ ਕਿਲੋ ਦੁੱਧ ਆ।
ਹਾਂਜੀ, ਇਹ ਸੰਦੀਪ ਜੀ ਥੋੜੀ ਧੱਕ ਨਾ ਗਾਂ ਰੱਖਦੀ ਆ, ਤੇ ਬਾਕੀ ਚਵਾ ਪਸਮਾ ਇਹਦਾ ਜਦੋਂ ਪਸਮ ਦੀ ਆ ਨਾ ਜੀ, ਬਹੁਤ ਨੰਬਰ ਇੱਕ ਪਸਮ ਦੀ ਆ।
ਠੀਕ ਆ। ਹਾਂਜੀ ਹਾਂਜੀ ਠੀਕ ਆ।
ਹਾਂਜੀ, ਤੇ ਦੂਜਾ ਸੂਆ ਜੀ ਇਹਦਾ।
ਇਹ ਇਹ ਵੀ ਖੋਲੋ।
ਹਾਂਜੀ, ਇਹਦੇ ਮਗਰ ਵੀ ਕੱਟਾ ਜੀ,
ਕੱਟਾ ਮਗਰ ਜੀ ਇਹਦੇ ਵੀ ਤਕਰੀਬਨ ਸਾਰੇ ਕੱਟੇ ਹੀ ਹੋਣਗੇ।
ਪੰਜਾਂ ਦੇ ਕੱਟੇ ਆ ਕੀ ਜੀ।
ਚਲੋ ਲਓ ਜੀ, ਪੰਜ ਕੱਟੇ ਆ ਗਏ ਪੰਜਾਂ ਮਗਰ।
ਹਾਂਜੀ, ਪੰਜਾਂ ਦੇ ਕੱਟੇ।
ਤੇ ਆ ਵੇਖ ਲਓ, ਇਹ ਵੀ ਮੈਂਹ ਚੰਗੀ ਆ ਤੇ ਬਾਈ ਨੂੰ ਸਾਰਾ ਮਾਲ ਹੀ ਉਧਰੋਂ ਲੈ ਕੇ ਆਂਦੇ ਆ ਤੇ ਬਹੁਤ ਸੋਹਣੇ ਝੋਟੀਆਂ ਤੇ ਰੇਟ ਬਿਲਕੁਲ ਜਾਇਜ਼ ਹੁੰਦਾ।
ਹਾਂਜੀ ਹਾਂਜੀ, ਪਿੰਡਾਂ 'ਚ, ਹਾਂਜੀ, ਪਿੰਡਾਂ ਚੋਂ ਲਿਆਈਦਾ ਜੀ ਫਿਰ ਕੇ।
ਠੀਕ ਹੈ ਜੀ, ਠੀਕ ਆ।
ਹਾਂਜੀ,
ਆਹ ਦੇਖੋ ਜੀ, ਚੁਆ ਪਸਮਾ ਇਹਦਾ ਵਧੀਆ ਜੀ।
ਇਹਦਾ ਜੀ ਨੰਬਰ ਇੱਕ ਗਾਈਆਂ ਵਾਲਾ ਚਵਾ ਪਸਮਾ ਸੰਦੀਪ ਜੀ।
ਬਸ ਠੀਕ ਠੀਕ ਹੈ ਬਾਈ ਜੀ, ਠੀਕ ਹੈ, ਠੀਕ ਹੈ।
ਹਾਂਜੀ, ਗਾਈਆਂ ਵਾਲਾ ਪੋਲੀ ਧਾਰ ਪਾ ਕੇ ਬੱਚੇ ਨੂੰ ਬਾਲ ਦਿਓ ਥੱਲੇ ਜੀ।
ਚਲੋ ਬਸ ਠੀਕ ਹੈ ਜੀ।
ਹਾਂਜੀ, ਬਸ ਪੁੱਤ।
ਚਲੋ ਲਓ ਜੀ, ਇਹ ਵੀ ਚੈੱਕ ਕਰ ਲਿਓ ਇੱਕ ਵਾਰੀ। ਤੇ ਬਾਈ ਜੀ ਫਿਰ ਇਹਦੀ ਕੀਮਤ ਆ
ਹਾਂਜੀ, ਇਹਦੀ ਕੀਮਤ ਸੰਦੀਪ ਜੀ ਇੱਕ ਲੱਖ ਚੋਂ ਇੱਕ ਹਜ਼ਾਰ ਛੋੜ ਜੀ, ਨੜਿਨਵੇਂ ਹਜ਼ਾਰ ਦੀ ਪੂਰੇ ਦੀ ਜੀ।
ਨੜਿਨਵੇਂ ਹਜ਼ਾਰ ਦੀ। ਬਸ ਠੀਕ ਆ।
ਵੇਖੋ ਸੰਦੀਪ ਜੀ, ਮਾਲ ਦੇ ਹਿਸਾਬ ਨਾਲ ਮੁੱਲ ਲੱਗਣਾ ਜੀ, ਉਹ ਆਪਣੇ ਥਾਂ ਵਾ, ਇਹ ਆਪਣੇ ਥਾਂ ਵਾ।
ਮਾਲ ਦੇ ਹਿਸਾਬ ਨਾਲ, ਹਿਸਾਬ ਮਾਲ ਦੇ। ਨਹੀਂ ਨਹੀਂ ਨਹੀਂ, ਬਿਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਇਹਦੀ ਇੱਕ ਲੱਖ ਚੋਂ ਇੱਕ ਹਜ਼ਾਰ ਛੋੜ ਜੀ।
ਚਲੋ ਠੀਕ ਹੈ।
ਹਾਂਜੀ,
ਤੇ ਆ ਵੀ ਪਹਿਲਾ ਸੂਆ ਜੀ,
ਇਹ ਸੰਦੀਪ ਜੀ ਚੌਗੀ ਆ ਜੀ ਦੰਦੀ।
ਪਹਿਲਾ ਸੂਆ ਹੀ ਆ ਨਾ ਜੀ।
ਹਾਂਜੀ, ਇੱਕ ਮਿੰਟ,
ਠੀਕ ਆ। ਹੁਣ ਇਸ ਟਾਈਮ ਦੁੱਧ ਕਿੰਨਾ ਜੀ?
ਇਹਦੇ ਕੋਲ ਸੰਦੀਪ ਜੀ ਗਿਆਰਾਂ ਲੀਟਰ ਤਿਆਰ ਆ ਜੀ।
ਗਿਆਰਾਂ ਕਿਲੋ ਦੁੱਧ ਤਿਆਰ ਆ।
ਹਾਂਜੀ, ਗਿਆਰਾਂ ਲੀਟਰ ਤਿਆਰ ਦੁੱਧ ਆ ਜੀ, ਤੇ ਪਹਿਲਾ ਸੂਆ ਜੇ, ਤੇ ਸ਼ਕੀਨੀ ਸ਼ਕਾਨੀ ਬਰੀਕ ਬਰਾਕ ਪੂਰੀ ਆ ਜੀ। ਕੱਦ ਕਾਠ ਵੇਖੋ, ਪਲੀ ਝੋਟੀ ਆ, ਕਿਸੇ ਗੱਲੋਂ ਕੋਈ ਕਮੀ ਨਹੀਂ।
ਹਾਂਜੀ ਹਾਂਜੀ ਹਾਂ,
ਥੋੜਾ ਨਵੇਂ ਥਾਂ ਆਣ ਕੇ ਡੰਗਰ ਕਰ ਜਾਂਦਾ ਵਾਧਾ ਘਾਟਾ।
ਕਰਦਾ ਕਰਦਾ ਪਸ਼ੂ ਕਰਦਾ, ਬਿਲਕੁਲ ਬਿਲਕੁਲ ਜੀ,
ਹਾਂਜੀ, ਤੇ ਮਤਲਬ ਬਰੀਕੀ ਚ ਆ, ਸ਼ਕੀਨੀ ਚ ਆ, ਜਾਤ ਪਾਤ ਦੀ ਆ, ਥਣ ਥੁਣ ਚੰਗਾ ਵਧੀਆ ਬਣਾਉਂਦੀ ਆ ਜੀ।
ਬਿਲ ਬਿਲਕੁਲ ਜੀ, ਬਿਲਕੁਲ।
ਤੇ ਚਾਰ ਦੰਦ ਆ ਜੀ, ਗਿਆਰਾਂ ਕਿਲੋ ਤਿਆਰ ਆ ਜੀ ਇਹਦੇ ਕੋਲ।
ਗਿਆਰਾਂ ਕਿਲੋ ਤਿਆਰ ਆ। ਇਹ ਇਹ ਵੀ ਖੋਲੋ।
ਹਾਂਜੀ
ਲਓ ਜੀ, ਉਹ ਜਵਾਕ ਨੂੰ ਮਾੜਾ ਪਾਸੇ ਕਰ ਦੇ।
ਹਾਂਜੀ
ਲਓ ਜੀ, ਗਿਆਰਾਂ ਕਿਲੋ ਤਿਆਰ ਆ ਜੀ, ਚਾਰ ਦੰਦ, ਪਹਿਲਾ ਸੂਆ ਤੇ ਵੱਡੀ ਝੋਟੀ ਹੈ ਜੀ ਇਹ ਵੀ।
ਹਾਂਜੀ,
ਇਹ ਵੀ ਚੈੱਕ ਕਰੋ। ਆ ਦੇਖੋ, ਇਹ ਫਿਰ ਮਾਲਵੇ ਲੈ ਕੇ ਨੇ, ਇਹ ਹਰਿਆਣੇ ਤੋਂ ਜੀ ਇਹਨੇ ਪਿੰਡਾਂ ਤੋਂ ਫਿਰ ਤੁਰ ਫਿਰ ਕੇ ਲੈ ਕੇ ਆਏ ਨੇ।
ਇਹ ਹਰਿਆਣੇ ਤੋਂ ਜੀ, ਪਿੰਡਾਂ ਚੋਂ, ਪਿੰਡਾਂ ਚੋਂ ਫਿਰ ਕੇ ਜੀ, ਪਿੰਡਾਂ ਚੋਂ ਫਿਰ ਕੇ।
ਠੀਕ ਆ, ਆ ਜਾਓ, ਆ ਜਾਓ, ਆ ਜਾਓ।
ਹਾਂਜੀ, ਆਹ ਫੱਗੂ ਪਿੰਡ ਦੀ ਆ ਜੀ।
ਅੱਛਾ ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਹੌਲੀ ਹੌਲੀ ਧਿਆਨ ਨਾਲ, ਕੋਈ ਆ ਥੋੜਾ ਜਿਹਾ ਘਾਬਰਦੇ ਤੁਹਾਨੂੰ ਪਤਾ ਪਸ਼ੂ।
ਕੋਈ ਬਸ ਪੁੱਤ।
ਠੀਕ ਹੈ ਜੀ, ਬੰਦ ਹੋ।
ਬਾਕੀ ਸੰਦੀਪ ਜੀ, ਜਿੱਥੋਂ ਆਈਆਂ ਨੇ, ਫੋਨ ਨੰਬਰ, ਗਾਹਕਾਂ ਦੇ ਨਾਂ, ਜਿੰਨਾਂ ਕੋ ਖਰੀਦੀਆਂ ਨੇ, ਮਤਲਬ ਇੱਥੇ ਗਾਹਕ ਜਿਹੜੇ ਆਉਣਗੇ ਆਪਣੇ ਖਰੀਦਣ ਵਾਸਤੇ, ਉਹਨਾਂ ਨੂੰ ਉਹਨਾਂ ਦੇ ਫੋਨ ਨੰਬਰ, ਪਿੰਡ ਦਾ ਨਾਂ, ਜਿੱਥੋਂ ਲਈਆਂ ਨੇ, ਪੂਰਾ ਉਹਨਾਂ ਨਾਲ ਗੱਲ ਕਰਾ ਦਾਂਗੇ ਜੀ ਕਿਹੜੇ ਪਿੰਡ ਦੀਆਂ ਨੇ।
ਹਾਂ ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ ਨਹੀਂ, ਠੀਕ ਆ।
ਹਾਂਜੀ।
ਤੇ ਇਹਦੀ ਬਾਜੀ ਫਿਰ ਕੀਮਤ?
ਇਹਦੀ ਕੀਮਤ ਸੰਦੀਪ ਜੀ ਇੱਕ ਲੱਖ ਪੰਦਰਾਂ ਹਜ਼ਾਰ ਚੋਂ ਇੱਕ ਹਜ਼ਾਰ ਛੋੜ ਜੀ, ਇੱਕ ਲੱਖ ਪੰਦਰਾਂ ਹਜ਼ਾਰ ਚੋਂ ਇੱਕ ਹਜ਼ਾਰ ਛੋੜ ਜੀ, ਇੱਕ ਚੌਦਾਂ ਜੀ।
ਚਲੋ ਠੀਕ ਆ, ਇੱਕ ਇੱਕ ਚੌਦਾਂ ਦੀ। ਠੀਕ ਆ, ਬਸ ਚਲੋ ਚਲੋ।
ਹਾਂਜੀ
ਤੇ ਆ ਜੀ।
ਸੰਦੀਪ ਜੀ, ਇਹ ਵੇਖੋ ਜੀ, ਦੂਜਾ ਸੂਆ ਜੀ ਇਹਦਾ, ਤੇ ਝੋਟੀ ਤੇ ਬਹੁਤ ਵੱਡੀ ਆ ਜੀ।
ਹਾਂਜੀ ਹਾਂ,
ਹੁਣ ਸੰਦੀਪ ਜੀ ਵੇਖੋ, ਇਦਾਂ ਦਾ ਮਾਲ ਜਿਹੜਾ ਨਾ ਉਹ ਬਾਜ਼ਾਰ ਦੇ ਹਿਸਾਬ ਨਾਲ ਤੇ ਇੱਕ ਤੀਹ ਪੈਂਤੀ ਦਾ ਵਿਕਦਾ ਜੀ।
ਵੇਖ ਲਓ, ਸਹੀ ਗੱਲ ਹੈ ਜੀ।
ਤੇ ਬਾਕੀ ਸੰਦੀਪ ਜੀ, ਇਹਦੇ ਕੋਲ ਦੁੱਧ ਕੁਦਰਤੀ ਬੜਾ ਜੀ ਕੱਦ ਦੇ ਹਿਸਾਬ ਨਾਲ, ਜਿਸ ਤਰ੍ਹਾਂ ਇਹਦਾ ਕੱਦ ਕਾਠ, ਨਸਲ, ਜਾਤ ਪਾਤ, ਇਹਦੇ ਕੋਲ ਸੰਦੀਪ ਜੀ ਇਸ ਵੇਲੇ ਤੇਰਾਂ ਤੋਂ ਪਲੱਸ ਆ ਜੀ, ਤੇਰਾਂ ਤੋਂ ਪਲੱਸ, ਤਿੰਨ ਟਾਈਮ ਚਾਰ ਟਾਈਮ ਗਾਹਕ ਵੀਰ ਆਪਣਾ ਚੋ ਕੇ ਤਸੱਲੀ ਕਰਕੇ ਤੇ ਫੇਰ ਖੜਨਾ।
ਅੱਛਾ ਜੀ, ਹਾਂਜੀ ਹਾਂਜੀ, ਤੇਰਾਂ ਤੋਂ ਪਲੱਸ ਹੀ ਆ। ਠੀਕ ਆ ਠੀਕ ਆ। ਤੇ ਇਹ ਵੀ ਖੋਲੋ ਜੀ, ਲਓ ਜੀ,
ਹਾਂਜੀ ਹਾਂਜੀ, ਤੇਰਾਂ ਲੀਟਰ ਤੋਂ ਪਲੱਸ ਆ ਜੀ ਇਹ।
ਬਸ ਠੀਕ ਆ। ਇਹ ਵੀ ਨਹੀਂ, ਬਹੁਤ ਬਹੁਤ ਵੱਡੀ ਝੋਟੀ ਹੈ ਜੀ, ਤੇ ਤੇਰਾਂ ਤੋਂ ਪਲੱਸ ਦੁੱਧ ਹੀ ਹੈ ਜੀ।
ਹਾਂਜੀ, ਤੇ ਫਿਰ ਬਣਦੀ ਬੜੀ ਜੀ, ਟਾਈਮ ਤੇ ਪੂਰੀ ਬਣਦੀ ਆ। ਹਾਂਜੀ
ਇਹ ਵੀ ਦੇਖੋ, ਨਸਲਾ ਝੋਟੀ ਦੀ ਵੱਡੀ ਕੱਦ ਕਾਠ ਵਾਲੀ ਆ।
ਹਾਂਜੀ ਹਾਂਜੀ, ਵੱਡੀ ਝੋਟੀ, ਮਤਲਬ ਪੂਰੇ ਵੱਡੀਆਂ ਚ ਆਉਂਦੀ ਆ ਜੀ।
ਹਾਂ ਹਾਂਜੀ ਹਾਂਜੀ, ਆ ਚੈੱਕ ਕਰੋ ਜੀ, ਕਰੋ।
ਬਸ ਪੁੱਤ, ਬਸ ਕੋਈ
ਠੀਕ ਆ,
ਬਸ।
ਬਸ ਠੀਕ ਹੈ। ਨਹੀਂ ਠੀਕ ਹੈ, ਮਾਲ ਥੋੜਾ ਸੋਹਣਾ ਹੁੰਦਾ ਜੀ।
ਹਾਂਜੀ,
ਬਾਕੀ ਬਾਈ ਜੀ ਭਾਅ ਨਾ ਵਿਕਣਾ ਨਾ ਜੀ,
ਭਾਅ ਵਿਕ ਵਿਕਣਾ ਭਾਅ ਜੀ, ਭਾਅ ਵਿਕਣਾ ਜੀ।
ਭਾਅ ਵਿਕਣਾ, ਜੇ ਤੁਹਾਡਾ ਭਾਅ ਸਹੀ ਤਾਂ ਮਾਲ ਵਿਕਦਾ ਜੀ।
ਹਾਂਜੀ ਹਾਂ ਹਾਂਜੀ, ਬਸ ਪੁੱਤ।
ਤੇ ਫਿਰ ਤੁਹਾਨੂੰ ਜੇ ਭਾਅ ਤੇਜ਼ ਹੁੰਦਾ ਫਿਰ ਤਾਂ ਤੁਹਾਨੂੰ ਪਤਾ ਕਾਹਦਾ ਵਿਕਣਾ ਜੀ।
ਹਾਂਜੀ, ਵੱਡੀ ਝੋਟੀ ਆ ਸੰਦੀਪ ਜੀ, ਕੋਈ ਮਤਲਬ ਨਿੱਕੀਆਂ ਚ ਨਹੀਂ। ਵੇਖੋ ਲੰਬਾਈ, ਕੱਦ ਪੂਰਾ ਵੱਡਾ ਜੀ।
ਨਹੀਂ ਨਹੀਂ, ਬਹੁਤ ਵੱਡੀ ਝੋਟੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਬਸ।
ਚਲੋ ਤੇ ਬਾਈ ਜੀ ਫਿਰ ਇਹਦੀ ਕੀਮਤ ਜੀ?
ਇਹ ਸੰਦੀਪ ਜੀ ਜਿੱਦਾਂ ਸਾਨੂੰ ਮਿਲੀ ਆ ਜੀ ਪਿੱਛੋਂ, ਉਸੇ ਹਿਸਾਬ ਨਾਲ ਕੀਮਤ ਰੱਖ ਲੈਣੀ ਆ ਜੀ, ਕੋਈ ਲਾਲਚ ਨਹੀਂ ਕਰਨਾ ਇਹਦਾ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਹਾਂਜੀ, ਉਦਾਂ ਦੇ ਸੰਦੀਪ ਜੀ ਉਦਾਂ ਦੀਆਂ ਝੋਟੀਆਂ ਹੁਣ ਤੀਹ ਪੈਂਤੀ ਤੀਹ ਪੈਂਤੀ ਤੋਂ ਘੱਟ ਨਹੀਂ ਵਿਕਦੀਆਂ, ਨਾ ਮਿਲਦੀਆਂ ਹੀ ਆ।
ਹੂੰ ਹਾਂਜੀ
ਚਲੋ ਸਾਨੂੰ ਵੀ ਭਾਅ ਨਾ ਮਿਲ ਗਈ ਪਿੱਛੋਂ, ਕਈ ਮਤਲਬ ਕਈ ਲੋੜਾਂ ਹੁੰਦੀਆਂ ਨੇ ਕਿ ਲੋੜਵੰਦ ਬੰਦੇ ਕੋ ਭਾਅ ਨਾ ਮਿਲ ਗਈ, ਉਸੇ ਹਿਸਾਬ ਨਾਲ ਹੀ ਗਾੜੀ ਤੋਰ ਦੇਣੀ ਆ ਜੀ।
ਹਾਂਜੀ ਹਾਂਜੀ ਹਾਂਜੀ,
ਇਹ ਵੀ ਸੰਦੀਪ ਜੀ ਇੱਕ ਲੱਖ ਪੰਦਰਾਂ ਹਜ਼ਾਰ ਚੋਂ ਇੱਕ ਇੱਕ ਹਜ਼ਾਰ ਛੋੜ, ਇੱਕ ਲੱਖ ਚੌਦਾਂ ਹਜ਼ਾਰ ਦੀ ਜੇ।
ਚਲੋ ਚਲੋ ਠੀਕ ਆ, ਬਿਲਕੁਲ।
ਹਾਂਜੀ, ਜਾਇਜ਼ ਜੇ ਵੇਖੋ, ਵੱਡੀ ਮੱਝ ਆ, ਕੋਈ ਛੋਟੀਆਂ ਚ ਨਹੀਂ।
ਇੱਕ ਚੌਦਾਂ ਦੀ, ਬਸ ਠੀਕ ਆ।
ਹਾਂਜੀ, ਤੇ ਤੇਰਾਂ ਲੀਟਰ ਮਿਣ ਕੇ ਚੋ ਕੇ ਖੜੇ ਜੀ, ਤਿੰਨ ਟਾਈਮ ਚੋ ਕੇ ਚਵਾਈ ਕਰਕੇ ਖੜੇ ਜੀ।
ਹਾਂਜੀ, ਚਲੋ ਠੀਕ ਹੈ ਜੀ, ਠੀਕ ਹੈ, ਠੀਕ।
ਹਾਂਜੀ,
ਤੇ ਆਹ ਜੀ?
ਇਹ ਗਾੜੀ ਸੰਦੀਪ ਜੀ ਪੰਜ ਨੰਬਰ ਤੇ ਆ ਗਈ ਜੀ।
ਹਾਂਜੀ।
ਪੰਜਵਾਂ ਨੰਬਰ ਇਹਦਾ ਆ ਗਿਆ ਜੀ ਗਾੜੀ।
ਅੱਛਾ, ਪੰਜਵਾਂ ਨੰਬਰ ਆ ਗਿਆ।
ਇਹਦੇ ਕੋਲ ਸੰਦੀਪ ਜੀ ਦੁੱਧ ਹੈਗਾ ਜੀ ਕੋਈ ਸੱਤ ਕੁ ਲੀਟਰ ਆ ਜੀ।
ਹਾਂਜੀ।
ਤੇ ਥੋੜਾ ਨਾ ਇਦਾਂ ਉੱਪਰੇ ਕਰਕੇ ਕਰਦੀ ਆ।
ਹਾਂ ਹਾਂ।
ਹਾਂਜੀ, ਮਤਲਬ ਦਰਮਿਆਨੀਆਂ ਚ ਆ ਜਾਂਦੀ ਆ, ਛੋਟੀਆਂ ਚ ਆ ਜਾਂਦੀ।
ਬਿਲਕੁਲ ਬਿਲਕੁਲ ਬਿਲਕੁਲ। ਲਓ ਜੀ, ਇਹ ਵੀ ਚੈੱਕ ਕਰੋ।
ਹਾਂਜੀ।
ਆਹ ਦੇਖੋ ਜੀ, ਇਹ ਪਹਿਲਾ ਹੀ ਹੈ ਜੀ?
ਪਹਿਲਾ ਸੂਆ ਜੀ, ਪਹਿਲਾ ਸੂਆ।
ਪਹਿਲਾ ਸੂਆ।
ਹਾਂਜੀ ਬਸ।
ਠੀਕ ਆ, ਆ ਜਾਓ ਜੀ, ਆ ਜਾਓ।
ਹਾਂਜੀ, ਚਵਾ ਪਸਮਾ ਸੰਦੀਪ ਜੀ ਇਹਦਾ ਵੀ ਬਹੁਤ ਵਧੀਆ ਜੀ।
ਠੀਕ ਹੈ ਭਾਜੀ, ਠੀਕ ਹੈ।
ਹਾਂਜੀ
ਹਾਂਜੀ ਭਾਜੀ।
ਸੰਦੀਪ ਜੀ, ਇਹਦਾ ਚਲੋ ਜੇ ਹਿਸਾਬ ਨਾਲ ਹੁਣ ਕੱਦ ਵਾ, ਉਸ ਹਿਸਾਬ ਨਾਲ ਹੀ ਮੁੱਲ ਇਹਦਾ ਜੀ। ਹਾਂਜੀ, ਜਿੱਦਾਂ ਸਾਨੂੰ ਮਿਲੀ ਆ ਜੀ।
ਬਿਲਕੁਲ ਜੀ।
ਇਹ ਸੰਦੀਪ ਜੀ ਸੱਤਰ ਹਜ਼ਾਰ ਚੋਂ ਇੱਕ ਹਜ਼ਾਰ ਛੋੜ ਜੀ।
ਨਹੀਂ ਠੀਕ ਆ,
ਹਾਂਜੀ, ਸੱਤਰ ਹਜ਼ਾਰ ਚੋਂ ਇੱਕ ਹਜ਼ਾਰ ਛੋੜ, ਸੱਤ ਲੀਟਰ ਦੁੱਧ ਚੋ ਕੇ ਤਸੱਲੀ ਕਰਕੇ ਗਾਹਕ ਖੜੇ ਜੀ।
ਨਹੀਂ ਠੀਕ ਹੈ, ਰੇਟ ਸਹੀ ਹੈ ਭਾਜੀ ਬਿਲਕੁਲ ਤੁਹਾਡੇ।
ਹਾਂਜੀ ਹਾਂਜੀ
ਚਲੋ ਆਹੀ ਪੰਜ ਝੋਟੀਆਂ ਜੀ।
ਹਾਂਜੀ
ਦੇਖੋ ਜੀ, ਆਹੀ ਪੰਜ ਝੋਟੀਆਂ ਸੇਲ ਆ ਬਾਈਆਂ ਕੋਲ ਜੀ। ਬਾਕੀ ਬਹੁਤ ਸੋਹਣਾ ਰੇਟ ਆ ਤੇ ਚੰਗੇ ਪਸ਼ੂ ਆ। ਬਾਕੀ ਮੇਰਾ ਵੀਰ ਇੱਥੇ ਆਓ ਔਰ ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਪਾਸ ਕਰੋ। ਸਹੀ ਹੈ ਨਾ ਬਾਈ ਜੀ?
ਹਾਂਜੀ
ਚਲੋ ਬੋਲੋ ਬਾਈ ਜੀ ਫਿਰ ਨੰਬਰ।
ਹਾਂਜੀ ਸੰਦੀਪ ਜੀ, ਆਪਣਾ ਨਾਂ ਹੈਗਾ ਸਵਿੰਦਰ ਸਿੰਘ ਜੀ, ਪਿੰਡ ਲੋਹ ਚੱਪ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਬਟਾਲੇ ਤੋਂ ਕਾਦੀਆਂ ਰੋਡ ਤੇ ਆਪਣਾ ਪਿੰਡ ਹੈਗਾ ਜੀ, ਬਟਾਲੇ ਤੋਂ ਨੌਂ ਕਿਲੋਮੀਟਰ ਅੱਗੇ ਆ ਆਪਣਾ ਪਿੰਡ ਜੀ।
ਹਾਂਜੀ ਹਾਂਜੀ।
ਬਟਾਲੇ ਤੋਂ ਕਾਦੀਆਂ ਰੋਡ ਤੇ ਭਾਗੀ ਨੰਗਲ ਅੱਡਾ ਆਉਂਦਾ ਜੀ, ਤੇ ਭਾਗੀ ਨੰਗਲ ਦੇ ਨਾਲ ਹੀ ਇੱਕ ਕਿਲੋਮੀਟਰ ਆਪਣਾ ਪਿੰਡ ਆ ਜੀ ਲੋਹ ਚੱਪ।
ਹਾਂਜੀ। ਲੋਭ ਚੱਪ, ਠੀਕ ਹੈ ਜੀ।
ਤੇ ਫੋਨ ਨੰਬਰ ਆਪਣਾ ਹੈਗਾ ਜੀ ਅਠਾਨਵੇਂ ਸੱਤ ਤਿਰਾਸੀ ਪਚਾਨਵੇਂ ਤਿੰਨ ਅਠਾਨਵੇਂ, ਅਠਾਨਵੇਂ ਸੱਤ ਤਿਰਾਸੀ ਪਚਾਨਵੇਂ ਤਿੰਨ ਅਠਾਨਵੇਂ ਜੀ।
ਹਾਂਜੀ। ਠੀਕ ਆ। ਹਾਂਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।